ਭਾਈ ਪਤਾ ਨੀ ਦੁਕਾਨ ਤੇ ਅੱਗ ਲੱਗ ਗਈ।
ਕਿਸ ਤਰ੍ਹਾਂ?
ਪਤਾ ਨਹੀਂ ਸ਼ੋਰਟ ਸਰਕਟ, ਪਤਾ ਨਹੀਂ ਹੁਣ ਭਾਈ ਨਹੀਂ ਬੰਦ ਸੀ ਹੁਣੀ ਘਰ ਗਏ ਬੰਦ ਕਰਕੇ 15 ਕੁ ਮਿੰਟ ਹੀ ਹੋਏ।
ਖੁੱਲੀ ਸੀ ਦੁਕਾਨ ਕਿ ਕਿੱਦਾਂ?
ਕਰਦਾ ਹੀ ਚੱਕ ਚੱਕ ਕੇ ਇਹਨੂੰ ਦੁਕਾਨ ਪਾਈ
ਅਸੀਂ ਮੌਕੇ ਤੇ ਵੀ ਅਸੀਂ ਤੇ ਆ ਕੇ ਅੱਗ ਬੁਝਾਈ ਆ ਤੇ ਹੁਣ ਪੁੱਛਾਂਗੇ ਕਿ ਕਾਹਦੀ ਦੁਕਾਨ ਸੀ, ਕਿਸ ਚੀਜ਼ ਦੀ ਦੁਕਾਨ ਸੀ। ਜਦੋਂ ਅਸੀਂ ਆਏ ਆ ਤਾਂ ਅੱਗ ਕਾਫੀ ਮਤਲਬ ਕਿ ਮੱਚ ਚੁੱਕੀ ਸੀ ਇੱਥੇ।
ਭਾਈ ਪਤਾ ਨੀ ਦੁਕਾਨ ਤੇ ਅੱਗ ਲੱਗ ਗਈ।
ਕਿਸ ਤਰ੍ਹਾਂ?
ਪਤਾ ਨਹੀਂ ਸ਼ੋਰਟ ਸਰਕਟ, ਪਤਾ ਨਹੀਂ ਹੁਣ ਭਾਈ ਨਹੀਂ ਬੰਦ ਸੀ ਹੁਣੀ ਘਰ ਗਏ ਬੰਦ ਕਰਕੇ 15 ਕੁ ਮਿੰਟ ਹੀ ਹੋਏ।
ਖੁੱਲੀ ਸੀ ਦੁਕਾਨ ਕਿ ਕਿੱਦਾਂ?
ਮੈਨੇ ਫੋਨ ਕੀਤਾ ਦੁਕਾਨ ਨੂੰ ਅੱਗ ਲੱਗ ਗਈ ਤੇਰੀ ਨੂੰ। ਮੇਰੇ ਪੁੱਤ ਨੇ ਦੇ ਕਰਜ਼ੇ ਨਾਲ ਸਿਰ ਭਰਿਆ ਵਾ। ਅਜੇ ਤੇ ਵਿਚਾਰੇ ਨੇ ਕਰਦਾ ਹੀ ਚੱਕ ਚੱਕ ਕੇ ਇਹਨੂੰ ਦੁਕਾਨ ਪਾਈ ਸੀ। ਮੇਰਾ ਪੁੱਤ ਲੁੱਟਿਆ ਪੁੱਟਿਆ ਗਿਆ। ਹਾਏ ਹਾਏ ਗਰੀਬ ਮੇਰਾ ਪੁੱਤ ਦਿਹਾੜੀਆਂ ਕਰਨ ਵਾਲੇ ਨਹੀਂ।
ਕੀ ਹੋਇਆ, ਕਿਸ ਤਰ੍ਹਾਂ ਹੋਇਆ ਇਹ ਸਾਰਾ?
ਜੀ ਸਰ ਸਾਨੂੰ ਨਾ ਪੁਲਿਸ ਕੰਟਰੋਲ ਰੂਮ 112 ਤੋਂ ਕਾਲ ਆਈ ਸੀ ਕਿ ਅ, ਸਦਰਾ ਸਾਗਰ ਰਤਨਾ ਦੇ ਲਾਗੇ ਅੱਗ ਲੱਗ ਗਈ ਆ ਸਬਜ਼ੀ ਮੰਡੀ ਦੇ।
ਅੱਛਾ ਜੀ।
ਠੀਕ ਹੈ ਜੀ, ਅਸੀਂ ਮੌਕੇ ਤੇ ਵਿਦਨ 5 ਮਿੰਟਸ, ਉਹ ਵੀ 5 ਮਿੰਟਸ ਤਾਂ ਕਰਕੇ ਕਿ ਰਸ਼ ਬਾਜ਼ਾਰ ਵਿੱਚੋਂ ਰਸ਼ ਕਰਕੇ ਥੋੜਾ ਟਾਈਮ ਲੱਗ ਗਿਆ 10 ਮਿੰਟ ਬਾਅਦ ਤੇ ਆਪਾਂ ਅਸੀਂ ਅ, ਪਹਿਲਾਂ ਪਹੁੰਚ ਗਏ ਸੀ ਗੱਡੀ ਤੋਂ।
ਸਰ, ਇਹ ਦੁਕਾਨ ਹੀ ਹੈ ਕਿਸ ਚੀਜ਼ ਦੀ ਸੀ?
ਹਜੇ ਤੇ ਅਸੀਂ ਸਾਨੂੰ ਪਤਾ ਨਹੀਂ ਜੀ, ਅਸੀਂ ਤੇ ਆ ਕੇ ਅੱਗ ਬੁਝਾਈ ਆ ਤੇ ਹੁਣ ਪੁੱਛਾਂਗੇ ਕਿ ਕਾਹਦੀ ਦੁਕਾਨ ਸੀ, ਕਿਸ ਚੀਜ਼ ਦੀ ਦੁਕਾਨ ਸੀ। ਜਦੋਂ ਅਸੀਂ ਆਏ ਆ ਤਾਂ ਅੱਗ ਕਾਫੀ ਮਤਲਬ ਕਿ ਮੱਚ ਚੁੱਕੀ ਸੀ ਇੱਥੇ।
ਅੱਛਾ ਜੀ।
ਹਾਂਜੀ।
ਤੇ ਹੁਣ ਕਿੱਦਾਂ ਅੱਗ?
ਹੁਣ ਤੇ ਅੱਗ ਕੰਟਰੋਲ ਆ ਜੀ, ਅ, ਬੁਝ ਚੁੱਕੀ ਅੱਗ ਸਾਰੀ ਜੀ।
ਭਾਈ ਪਤਾ ਨੀ ਦੁਕਾਨ ਤੇ ਅੱਗ ਲੱਗ ਗਈ।
ਕਿਸ ਤਰ੍ਹਾਂ?
ਪਤਾ ਨਹੀਂ ਸ਼ੋਰਟ ਸਰਕਟ, ਪਤਾ ਨਹੀਂ ਹੁਣ ਭਾਈ ਨਹੀਂ ਬੰਦ ਸੀ ਹੁਣੀ ਘਰ ਗਏ ਬੰਦ ਕਰਕੇ 15 ਕੁ ਮਿੰਟ ਹੀ ਹੋਏ।
ਖੁੱਲੀ ਸੀ ਦੁਕਾਨ ਕਿ ਕਿੱਦਾਂ?
ਕਰਦਾ ਹੀ ਚੱਕ ਚੱਕ ਕੇ ਇਹਨੂੰ ਦੁਕਾਨ ਪਾਈ ਸੀ।
ਅਸੀਂ ਮੌਕੇ ਤੇ ਵੀ ਅਸੀਂ ਤੇ ਆ ਕੇ ਅੱਗ ਬੁਝਾਈ ਆ ਤੇ ਹੁਣ ਪੁੱਛਾਂਗੇ ਕਿ ਕਾਹਦੀ ਦੁਕਾਨ ਸੀ, ਕਿਸ ਚੀਜ਼ ਦੀ ਦੁਕਾਨ ਸੀ। ਜਦੋਂ ਅਸੀਂ ਆਏ ਆ ਤਾਂ ਅੱਗ ਕਾਫੀ ਮਤਲਬ ਕਿ ਮੱਚ ਚੁੱਕੀ ਸੀ ਇੱਥੇ।
ਭਾਈ ਪਤਾ ਨੀ ਦੁਕਾਨ ਤੇ ਅੱਗ ਲੱਗ ਗਈ।
ਕਿਸ ਤਰ੍ਹਾਂ?
ਪਤਾ ਨਹੀਂ ਸ਼ੋਰਟ ਸਰਕਟ, ਪਤਾ ਨਹੀਂ ਹੁਣ ਭਾਈ ਨਹੀਂ ਬੰਦ ਸੀ ਹੁਣੀ ਘਰ ਗਏ ਬੰਦ ਕਰਕੇ 15 ਕੁ ਮਿੰਟ ਹੀ ਹੋਏ।
ਖੁੱਲੀ ਸੀ ਦੁਕਾਨ ਕਿ ਕਿੱਦਾਂ?
ਮੈਨੇ ਫੋਨ ਕੀਤਾ ਦੁਕਾਨ ਨੂੰ ਅੱਗ ਲੱਗ ਗਈ ਤੇਰੀ ਨੂੰ। ਮੇਰੇ ਪੁੱਤ ਨੇ ਦੇ ਕਰਜ਼ੇ ਨਾਲ ਸਿਰ ਭਰਿਆ ਵਾ। ਅਜੇ ਤੇ ਵਿਚਾਰੇ ਨੇ ਕਰਦਾ ਹੀ ਚੱਕ ਚੱਕ ਕੇ ਇਹਨੂੰ ਦੁਕਾਨ ਪਾਈ ਸੀ। ਮੇਰਾ ਪੁੱਤ ਲੁੱਟਿਆ ਪੁੱਟਿਆ ਗਿਆ। ਹਾਏ ਹਾਏ ਗਰੀਬ ਮੇਰਾ ਪੁੱਤ ਦਿਹਾੜੀਆਂ ਕਰਨ ਵਾਲੇ ਨਹੀਂ।
ਕੀ ਹੋਇਆ, ਕਿਸ ਤਰ੍ਹਾਂ ਹੋਇਆ ਇਹ ਸਾਰਾ?
ਜੀ ਸਰ ਸਾਨੂੰ ਨਾ ਪੁਲਿਸ ਕੰਟਰੋਲ ਰੂਮ 112 ਤੋਂ ਕਾਲ ਆਈ ਸੀ ਕਿ ਅ, ਸਦਰਾ ਸਾਗਰ ਰਤਨਾ ਦੇ ਲਾਗੇ ਅੱਗ ਲੱਗ ਗਈ ਆ ਸਬਜ਼ੀ ਮੰਡੀ ਦੇ।
ਅੱਛਾ ਜੀ।
ਠੀਕ ਹੈ ਜੀ, ਅਸੀਂ ਮੌਕੇ ਤੇ ਵਿਦਨ 5 ਮਿੰਟਸ, ਉਹ ਵੀ 5 ਮਿੰਟਸ ਤਾਂ ਕਰਕੇ ਕਿ ਰਸ਼ ਬਾਜ਼ਾਰ ਵਿੱਚੋਂ ਰਸ਼ ਕਰਕੇ ਥੋੜਾ ਟਾਈਮ ਲੱਗ ਗਿਆ 10 ਮਿੰਟ ਬਾਅਦ ਤੇ ਆਪਾਂ ਅਸੀਂ ਅ, ਪਹਿਲਾਂ ਪਹੁੰਚ ਗਏ ਸੀ ਗੱਡੀ ਤੋਂ।
ਸਰ ਇਹ ਦੁਕਾਨ ਹੀ ਹੈ ਕਿਸ ਚੀਜ਼ ਦੀ ਸੀ?
ਹਜੇ ਤੇ ਅਸੀਂ ਸਾਨੂੰ ਪਤਾ ਨਹੀਂ ਜੀ, ਅਸੀਂ ਤੇ ਆ ਕੇ ਅੱਗ ਬੁਝਾਈ ਆ। ਹਜੇ ਹੁਣ ਪੁੱਛਾਂਗੇ ਕਿ ਕਾਹਦੀ ਦੁਕਾਨ ਸੀ, ਕਿਸ ਚੀਜ਼ ਦੀ ਦੁਕਾਨ ਸੀ। ਜਦੋਂ ਅਸੀਂ ਆਏ ਆ ਤੇ ਅੱਗ ਕਾਫੀ ਮਤਲਬ ਕਿ ਮੱਚ ਚੁੱਕੀ ਸੀ ਇੱਥੇ।
ਅੱਛਾ ਜੀ।
ਹਾਂਜੀ।
ਤੇ ਹੁਣ ਕਿੱਦਾਂ ਅੱਗ?
ਹੁਣ ਤੇ ਅੱਗ ਕੰਟਰੋਲ ਆ ਜੀ ਅ, ਬੁਝ ਚੁੱਕੀ ਅੱਗ ਸਾਰੀ ਜੀ।